ਗਗਨਜੀਵ ਕਿੱਥੇ ਰਹਿਣ ਵਾਲਿਓ ਅਸੀਂ ਇੰਦਰਾ ਗੋਲ ਨੇ ਰਹਿਣ ਵਾਲੇ ਜਨਾਬ ਜੀ ਇਹ ਕੱਲ ਕੀ ਹੋਇਆ ਚੀਕੋ ਅੱਜ ਇਸ ਤਰ੍ਹਾਂ ਹੋਇਆ ਜਨਾਬ ਇਹ 40 50 ਮੁੰਡੇ ਦੀ ਲੜਾਈ ਸੀ ਅਸੀਂ ਰੋਟੀ ਖਾ ਕੇ ਮੌੜ ਨਹੀਂ ਕਰਨ ਵਾਲੇ ਅਸੀਂ ਮੌੜ ਦੇ ਕਰਨ ਗਏ ਆਗੋ ਆ ਕੇ ਛਣਕੀ ਉਹਨਾਂ ਨੇ ਸਾਡੇ ਵੀ ਹਮਲਾ ਕਰਨ ਦੇ ਇੱਕ ਮਾਰ ਦਿੱਤੇ ਜਨਾਬ ਅਸੀਂ ਆਪਣੇ ਘਰ ਕਦੇ ਆ ਰਹੇ ਸੀ ਮਸਲਾ ਇਹ ਕਿੰਨੇ ਲੋਕ ਸੀ ਉਹ ਮੁੰਡੇ ਐਸੀ ਕਿ ਟੋਕੜ ਦੀ 50 60 ਮੁੰਡਾ ਜਨਾਬ ਜਿਨ੍ਹਾਂ ਕੋਲ ਟੱਕਰੀਆਂ ਬੋਤਲਾਂ ਦਾਰੂ ਵਾਲੀਆਂ ਬੋਤਲਾਂ ਇਹ ਹੁੰਦੇ ਸੱਤਰ ਬਾਰੇ ਬੀਤੋ ਪੱਥਰ ਮਾਰੇ ਬੀਤੋ ਇੱਟਾਂ ਵੀ ਤੱਕ ਮਾਰੀਆਂ ਹਾਂ ਇੱਟਾਂ ਤੱਕ ਮਾਰੀ ਜਾਂਦਾ ਜਨਾਬ ਜੀ ਕੁਝ ਪੈਟਰੋਲ ਬੰਬ ਦੀ ਗੱਲ ਕਰ ਰਹੇ ਬੰਬ ਵੀ ਹੈਗੇ ਸੀ ਜਨਾਬ ਜੀ ਉਸ ਤੋਂ ਬਾਅਦ ਉਹ ਪੈਟਰੋਲ ਬੰਬ ਲੈ ਆਏ ਨੇ ਉਸ ਤੋਂ ਬਾਅਦ ਉਹਨਾਂ ਨੇ ਚਾਰ ਬੋਤਲ ਵਾਲੇ ਪੈਟਰੋਲ ਬੰਬ ਲੈ ਆਏ ਨੇ ਦੋ ਇੱਕ ਚੌਂਗੇ ਮਾਰੇ ਆ ਦੋ ਇੱਕ ਚੌਂਗੇ ਮਾਰੇ ਆ ਜਨਾਬ ਕੀ ਕਾਰਨ ਕੀ ਮੰਦੇ ਹੋ ਹਮਲਾ ਹੋਣ ਦਾ ਕੀ ਮੱਲਿਆ ਜੀ ਜਾਨ ਨਾਲੋਂ ਵੱਧ ਕੇ ਹਮਲਾ ਕਰਨ ਸਮਝਾ ਜਨਾਬ ਸਾਡੇ ਨੇ ਕਾਰਨ ਕੀ ਮੰਦੇ ਹੋ ਹਮਲਾ ਕਰਨ ਦਾ ਪਹਿਲਾ ਲੜਾਈ ਝਗੜਾ ਕੁਝ ਬਹੁਤ ਜ਼ਿਆਦਾ ਲੜਾਈ ਝਗੜਾ ਭਾਜੀ ਗੱਲ ਸੌਣ ਅਸੀਂ ਗਰੀਬ ਬੰਦੇ ਆ ਲੜਾਈ ਝਗੜ ਇਹ ਕੋਣ ਸੀ ਜਾਣਦੇ ਹੋ ਕੋਈ ਪਛਾਣਦੇ ਹੋ ਨਹੀਂ ਜਾਣਦੇ ਭਾਈ ਇਹ ਕਿੰਨੇ ਵਜੇ ਦੀ ਵਾਰਦਾਤ ਹੈ ਇਹ ਵਾਰਦਾਤ ਹੈ ਪਹਿਲਾ ਭਾਜੀ ਵਾਰਦਾਤ ਹੈ ਕਿਸੀ 10 ਵਜੇ ਦੀ ਉਸ ਤੋਂ ਬਾਅਦ ਲੈ ਕੇ 1 ਵਜੇ ਦੀ 2 ਵਜੇ ਦੀ 3 4 3 ਵਜੇ ਤੱਕ ਨਹੀਂ ਕੰਮ ਚੱਲਦਾ ਕਿਤੇ ਵਿੱਚ ਆਈ ਸੀ ਉਹ ਬੰਦੇ ਉਹ ਬੰਦੇ ਸੀ ਭਾਜੀ ਫੈਦਲ ਸੀ ਮੋਟਰਸਾਈਕਲ ਸੀ ਗੱਡੀਆਂ ਅਚਾਨਕ ਟਿੱਕਾ ਲਾ ਅਚਾਨਕ ਸਾਧ ਸਾਧੋ ਤੁਹਾਨੂੰ ਸੱਟ ਲੱਗੀ ਹੈ ਸੱਟ ਬਹੁਤ ਤੇਜ਼ ਹੈ ਕਿੰਨੇ ਲੋਕ ਜ਼ਖਮੀ ਹੋਏ ਇਸ ਵਿੱਚ ਲੋਕ ਜ਼ਖਮੀ ਹੋ ਗਿਆ ਘੱਟੋ-ਬੱਧ 4 ਜ਼ਖਮੀ ਹੋ ਗਏ ਹੁਣ ਕਿੰਦਾ ਦੀ ਕਾਰਵਾਈ ਦੀ ਮੰਗ ਕਰਦੇ ਹੋ ਕਾਰਵਾਈ ਦੇ ਮੰਨਿਆ ਜਨਾਬ ਸਾਡੇ ਗਰੀਬ ਬੰਦਿਆਂ ਦਾ ਫੈਸਲਾ ਹੋਣਾ ਜਿਹਦਾ ਜੱਦ ਤੋਂ ਦਸ ਅਸੂਲ ਹੋਣਾ ਜਿਹਦਾ ਸਾਡੇ ਗਰੀਬਾਂ ਦੀ ਅਸੂਲ ਦੀ ਗੱਲ ਹੋਣੀ ਇਹ ਸ਼ਤਰ ਸਿੰਘ ਜੀ ਜਿੱਦਦਰ ਸਿੰਘ ਕਿੱਥੇ ਰਹਿੰਦੇ ਹੋ ਅਸਿੰਦਰਾ ਕਲੋਨੀ ਰਹਿੰਦੇ ਆ ਭਾਈ ਇਹ ਕੀ ਗੱਲਬਾਤ ਕੀ ਹੋਈ ਹੈ ਗੱਲਬਾਤ ਸਰ ਅਸੀਂ ਖਾਣਾ ਖਾ ਕੇ ਗਏ ਆ ਰਾਤ ਘੁੰਮਣ ਫਿਰਨ ਗਏ ਸੀ ਜੀ ਸੈਲਸੂਲ ਕਰਨ ਮੈਂ ਤੇ ਮੇਰਾ ਜੀਜਾ ਗਏ ਆ ਸਰ ਅਸੀਂ ਬਾਹਰ ਮੋੜ ਤੇ ਪਹੁੰਚੇ ਆ ਤੇ ਰਾਤ ਮੁੰਡਿਆਂ ਦੀ ਆਪਸ ਚ ਹੱਤਾ ਪਾਈ ਹੋ ਰਹੀ ਸੀ ਇੱਟਾ ਰੋੜੇ ਚ ਚਲਾ ਰਹੇ ਸੀ ਪਥਰੀਲੇ ਅਸੀਂ ਭੱਜ ਕੇ ਪਰੇ ਨੂੰ ਹੋ ਗਏ ਕਿੰਨੇ ਨੂੰ 1 ਕਰੋੜ ਆਣ ਕੇ ਮੇਰੇ ਜੀਜੇ ਦੇ ਲੱਗਿਆ ਸਿਰ ਦੇ ਵਿੱਚ ਉਲਪੜੀ ਚ ਅਸੀਂ ਫਿਰ ਉਹਨਾਂ ਨੂੰ ਕਿਹਾ ਵੀ ਤੁਸੀਂ ਭਾਈ ਇੱਦਾਂ ਕਿਉਂ ਲੜ ਰਹੇ ਹੋ ਤੁਸੀਂ ਆਪਸ ਚ ਜੋ ਵੀ ਗੱਲ ਬਾਤ ਹੈ ਪਰੇ ਹੋ ਕੇ ਨਬੇੜੋਂ ਵੀ ਤੁਸੀਂ ਪਬਲਿਕ ਨੂੰ ਪਰੇਸ਼ਾਨ ਕਰ ਰਹੇ ਹੋ ਜਿਹੜਾ ਖਾਣਾ ਖਾ ਗਏ ਆ ਘੁੰਮਣ ਫਿਰਨ ਵੀ ਤੁਸੀਂ ਇੱਦਾਂ ਨਾ ਤੰਗ ਕਰੋ ਇੱਦਾਂ ਦੀ ਸਾਡੀ ਕੋਈ ਗੱਲਬਾਤ ਵੀ ਨਹੀਂ ਹੋਈ ਸਰ ਉਹਨਾਂ ਨਾਲ ਕੋਈ ਲੜਾਈ ਝਗੜਾ ਨਹੀਂ ਕੁਝ ਵੀ ਨਹੀਂ ਅਸੀਂ ਉਸ ਤੋਂ ਬਾਅਦ ਆਪਣੇ ਘਰੇ ਆ ਗਏ ਜੀਜੇ ਆਪਣੇ ਨੂੰ ਪੱਟੀ ਪੁੱਟੀ ਕਰਾਣ ਚਲੇ ਗਏ ਦਵਾਈ ਮੈਡੀਸਨ ਦਵਾਨ ਚਲੇ ਗਏ ਉਸ ਤੋਂ ਬਾਅਦ ਅਸੀਂ ਘਰੇ ਆਣ ਕੇ ਬਹਿ ਗਏ ਬੱਚਿਆਂ 'ਚ ਉਸ ਤੋਂ ਬਾਅਦ ਸਰ ਸਾਡੇ ਘਰੇ ਉਹਨਾਂ ਨੇ ਰਾਤ 11 ਵਜੇ ਪਹਿਲਾ ਹਮਲਾ ਕੀਤਾ ਉਸ ਤੋਂ ਬਾਅਦ ਦੋ ਤਿੰਨ ਹਮਲੇ ਫਿਰ ਉਹਨਾਂ ਨੇ ਕੀਤੇ ਐ ਇੱਕ ਵਾਰੀ ਆਏ ਆ ਇੱਟਾਂ ਰੋੜੇ ਪਥਰੀਲੇ ਚਲਾਈਆਂ ਤਲਵਾਰਾਂ ਚਲਾਈਆਂ ਉਹਨਾਂ ਨੇ ਹਾਕੀਆਂ ਬੈਸ ਵੱਲੇ ਚਰਚਾਂ ਵੀ ਸੀ ਉਹਨਾਂ ਕੋਲ ਤੇਜ ਹਥਿਆਰ ਉਸ ਤੋਂ ਬਾਅਦ ਪੈਟਰੋਲ ਬੰਬ ਮਾਰਿਆ ਜੀ ਸਾਡੇ ਘਰ ਕੋਲੋਂ ਕਿੰਨੇ ਵਜੇ ਦੀ ਵਾਰਦਾਤ ਐ ਇਹ ਸਰ 3 ਵਜੇ ਵੀ ਆ ਤੇ 11 ਵਜੇ ਦਾ ਟਾਈਮ ਸੀ ਦੋ ਵਾਰੀ ਉਹਨਾਂ ਨੇ ਹਮਲੇ ਕੀਤੇ ਕਿੰਨੇ ਲੋਕ ਸੀ ਟੋਟਲ ਇਹ ਹੈਗੇ ਸੀ ਘਟੋ ਘਟ ਲੋਕ ਸਰ ਜੀ ਵੀ 35 ਲੋਕ ਹੈਗੇ ਕੋਈ ਬੰਦੇ ਨੂੰ ਪਛਾਣਦੇ ਹੋ ਤੁਸੀਂ ਦੋ ਤਿੰਨ ਮੁੰਡੇ ਤੇ ਪਛਾਣ ਆ ਬਾਕੀ ਜਾਣ ਪਛਾਤਦੇ ਆ ਸਰ ਉਹ ਕਿੱਥੇ ਦੇ ਰਹਿਣ ਵਾਲੇ ਆ ਜਿਨ੍ਹਾਂ ਨੂੰ ਤੇ ਇੱਕ ਮੁੰਡਾ ਤ੍ਰਿਪੜੀ ਰਹਿੰਦਾ ਜੀ ਤੇ ਇੱਕ ਮੁੰਡਾ ਚਿਲਪੰਦਾ ਰਹਿੰਦਾ ਜੀ ਕੀ ਕਾਰਨ ਕੀ ਮੰਨਦੇ ਹੋ ਹਮਲਾ ਕਰਨ ਦਾ ਬਸ ਹਮਲਾ ਕਰਨ ਦਾ ਕਾਰਨ ਸਰ ਸਾਡੀ ਤੇ ਕੋਈ ਗੱਲਬਾਤ ਵੀ ਨਹੀਂ ਹੈਗੀ ਸਾਡੇ ਨਾਲ ਬੇਕਸੂਰ ਤੱਕਾ ਹੋਇਆ ਸਰ ਸਾਡੇ ਘਰ ਤੇ ਹਮਲਾ ਆਇਆ ਜਾਂ ਪਹਿਲਾਂ ਕਦੀ ਲੜਾਈ ਝਗੜਾ ਹੋਇਆ ਨਹੀਂ ਕੋਈ ਸਰ ਅਸੀਂ ਤਾਂ ਉਹਨਾਂ ਨੂੰ ਜਾਣਦੇ ਵੀ ਨਹੀਂ ਹੈਗੇ ਅੱਜ ਤੱਕ ਨਾਲ ਉਹਨਾਂ ਨਾਲ ਹੈਲੋ ਫਰਮੈਸ਼ ਵੀ ਨਹੀਂ ਹੋਈ ਸਪੁਲਿਸ ਨੂੰ ਇਤਲਾਹ ਦਿੱਤੀ ਹੈ ਪੁਲਿਸ ਨੂੰ ਇਤਲਾਹ ਕਰਨੀ ਸੀ ਅਸੀਂ ਰਾਤੀ ਸਾਡੇ ਪ੍ਰਧਾਨ ਸਾਹਿਬ ਆਏ ਆ ਪੀਆਰਸੀ ਤੋਂ ਆਈਸੀ ਨੇ ਉਹ ਮੌਕਾ ਦੇਖ ਕੇ ਗਏ ਉਹ ਕਹਿੰਦੇ ਤੁਸੀਂ ਵੀ ਆਣ ਕੇ ਆਪਣੇ ਜਿੰਨਾ ਦਾ ਨੁਕਸਾਨ ਹੋਇਆ ਹਮਲਾਇਕ ਆਇਆ ਤੁਸੀਂ ਆਪਣੀ ਦਰਖਾਸਤ ਪਾ ਦਿਓ ਅਸੀਂ ਹੁਣ ਸਰ ਕੋਈ ਰਾਤੀ ਫਿਰ ਬੰਦੇ ਸਾਰੇ ਉਹਨਾਂ ਨੇ ਜਦੋਂ ਲੜਾਈ ਝਗੜਾ ਹੋਇਆ ਕੋਈ ਬੰਦੇ ਸਾਬ ਆਪਣੇ ਘਰੇ ਚਲੇ ਗਏ ਹੁਣ ਜਾ ਰਹੇ ਆ ਜੀ ਅਸੀਂ ਉਹਨਾਂ ਦੀ ਦਰਖਾਸਤ ਕਿਤਨੇ ਵਜੇ ਦੀ ਹੈ ਕਿੰਨਾ ਕੀ ਹੁਣ ਕੀ ਕਰਨਾ ਚਾਹੁੰਦੇ ਕੀ ਮੰਗ ਕਰਦੇ ਹੋ ਕਿੰਦਾ ਦੀ ਕਾਰਵਾਈ ਦੀ ਮੰਗ ਸਭ ਤੋਂ ਸਖਤ ਕਾਰਵਾਈ ਚਾਹੁੰਦੇ ਆ ਜੀ ਛੋਟੇ ਛੋਟੇ ਬੱਚੇ ਨੇ ਅੱਜ ਸਾਡੇ ਨਾਲ ਇੰਨੀ ਗੱਲਬਾਤ ਕੀਤੀ ਹੈ ਉਹ ਕਤਲੀ ਬੰਦੇ ਆ ਸਰ ਕੱਲ ਨੂੰ ਵੀ ਸਾਡੇ ਉੱਤੇ ਰਾਤ ਨੂੰ ਆਣ ਕੇ ਹਮਲਾ ਕਰ ਦੇਣ ਅਸੀਂ ਗਰੀਬ ਬੰਦੇ ਦੱਸੋ ਕੀ ਕਰਾਂਗੇ ਸਰ ਅਸੀਂ ਤੇ ਪ੍ਰਸ਼ਾਸਨ ਤੋਂ ਮੰਗ ਕਰਨੇ ਆ ਕਿ ਸਖਤ ਤੋਂ ਸਖਤ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਨਾਮ ਹੈ ਜੀ ਸੋਨੂ ਜੀ ਸੋਨੂ ਜੀ ਕਿੱਥੇ ਰਹਿੰਦੇ ਹੋ ਇਹ ਇੰਦਰਾ ਕਲੋਨੀ ਜੀ ਇਹ ਕਿਹੜੀ ਜਗ੍ਹਾ ਤੇ ਇੰਦਰਾ ਕਲੋਨੀ ਇਹ ਇਹ ਮੜੀਆਂ ਰੋਡ ਤੇ ਜੀ ਸ਼ਿਮੰਦਰ ਕੋਲ ਇਹ ਕੀ ਕਾਰਨ ਕੀ ਹੈ ਜਿਹੜਾ ਇੱਥੇ ਬੰਦੇ ਇਕੱਠੇ ਹੋਏ ਆ ਤੇ ਕੀ ਵਾਦਾ ਤੋਂ ਹੈ ਕੀ ਗੱਲਾਂ ਹੋਈਆਂ ਰਾਤੀ ਜੀ ਅੰਦਰ ਅਸੀਂ ਸੁੱਤੇ ਪਏ ਸੀ ਜੀ ਰਾਤੀ 30 40 ਬੰਦਿਆਂ ਤੋਂ ਉੱਤੇ ਬੰਦੇ ਆਏ ਨੇ ਉਹਨਾਂ ਕੋਲ ਬੈਂਸ ਵੱਲੇ ਸੀ ਇੱਟਾਂ ਸੀ ਆਪਣਾ ਬੰਬ ਸੀ ਜੀ ਉਹਨਾਂ ਕੋਲ ਪੈਟਰੋਲ ਪੰਪ ਉਹਨਾਂ ਨੇ ਰਾਤੀ ਇੱਕ 2:30 ਵਜੇ ਆਏ ਨੇ ਅੰਦਰ ਆ ਕੇ ਤਲਵਾਰਾਂ ਨਾਲ ਵੀ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਪੂਰੇ ਕਲੋਨੀ ਦੇ ਵਿੱਚ ਗੱਡੀਆਂ ਵੀ ਤੋੜੀਆਂ ਨੇ ਤੇ ਕਈ ਬੱਚਿਆਂ ਦਾ ਨੁਕਸਾਨ ਵੀ ਹੋਏ ਨੇ ਕੌਣ ਹੈ ਬੰਦੇ ਕੌਣ ਹੈ ਇਹ ਬੰਦੇ ਅਣਪਛਾਣੇ ਹੈ ਜੀ ਤਿੰਨ ਚਾਰ ਬੰਦਿਆਂ ਦੀ ਪਛਾਣ ਹੈਗੀ ਹੈ ਬਾਕੀ ਅਣਪਛਾਣੇ ਨੇ ਕਾਰਨ ਕੀ ਹੈ ਹਮਲਾ ਕਰਨ ਦਾ ਕਾਰਨ ਕੁਝ ਨਹੀਂ ਹੈ ਜੀ ਲੜਾਈ ਕਿਸੇ ਦੀ ਹੋ ਰਹੀ ਸੀ ਉੱਥੋਂ ਅਸੀਂ ਆ ਰਹੇ ਸੀ ਇਹਨਾਂ ਨੇ ਉਹਨਾਂ ਨੂੰ ਤਾਂ ਪੁਸ਼ਕਿਆ ਨਹੀਂ ਹੈਗਾ ਉਸ ਤੋਂ ਬਾਅਦ ਕਿਸੇ ਬੰਦੇ ਨੇ ਘਰੇ ਭੇਜ ਦਿੱਤੇ ਕਰੇ ਆਣ ਤੋਂ ਬਾਅਦ ਇਹਨਾਂ ਨੇ ਹਮਲਾ ਕੀਤਾ ਜੀ ਸਾਡੇ ਉੱਤੇ ਕਿੰਨੇ ਲੋਕ ਸੀ ਟੋਟਲ ਇਹ 40 ਲੋਕ ਸੀ ਕਿੰਨਾ ਕੋ ਨੁਕਸਾਨ ਹੋਇਆ ਨੁਕਸਾਨ ਬਹੁਤ ਜ਼ਿਆਦਾ ਹੈ ਗੱਡੀਆਂ ਟੁੱਟੀਆਂ ਨੇ ਅੰਦਰ ਬੰਦੇ ਦੇ ਸਿਰ ਪਾੜ ਗਿਆ ਉਹਨਾਂ ਦੇ ਲੱਤਾਂ ਬਾਹਾਂ ਤੇ ਵੱਜੀਆਂ ਨੇ ਜੀ ਕੋਈ ਜ਼ਖਮੀ ਵੀ ਹੈ ਜ਼ਖਮੀ ਹੈ ਜੀ ਜ਼ਖਮੀ ਕਿਤੇ ਹੈ ਜੀ ਜ਼ਖਮੀ ਬਾਹਰ ਬੈਠਾ ਜੀ ਗਗਨਾ ਸਿੰਘ ਤੇ ਬਸ ਇੱਕੋ ਬੰਦਾ ਜ਼ਖਮੀ ਹੈ ਨਹੀਂ ਦੋ ਬੰਦੇ ਨੇ ਜੀ ਇੱਕ ਨਛੱਤਰ ਸਿੰਘ ਇੱਕ ਗਗਨਾ ਸਿੰਘ ਮੈਡੀਕਲ ਕਰਵਾਇਆ ਇਹਨਾਂ ਦਾ ਨਹੀਂ ਹਜੇ ਨਹੀਂ ਕਰਾਇਆ ਜੀ ਹੁਣ ਕਰਾਵਾਂਗੇ ਕੀ ਕੀ ਮੰਗ ਕਰਨਾ ਚਾਹੁੰਦੇ ਹੋ ਤੁਸੀਂ ਹੁਣ ਕਾਰ ਕੋਲੋਂ ਵੀ ਤੇ ਸਮਾਜ ਕੋਲੋਂ ਵੀ ਇਹ ਬੇਨਤੀ ਕਰਦੇ ਆਂ ਕਿ ਹਾਂ ਵੀ ਇਹਨਾਂ ਤੇ ਕਾਰਵਾਈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜਿਹੜੀ ਅੱਜ ਹੁਣ ਘਰ ਵੜ ਕੇ ਵਾਰ ਰਹੇ ਨੇ ਆਮ ਪਾਰਟੀ ਦੀ ਸਰਕਾਰ ਦੇ ਵਿੱਚ ਘਰ ਵੜ ਕੇ ਅੰਦਰ ਮਾਰ ਰਹੇ ਨੇ ਪੁਲਿਸ ਨੇ ਸਾਡੇ ਹਾਂਜੀ ਕੀ ਕੀ ਮੰਗਣਾ ਜਾਂਦੋ ਪ੍ਰਸ਼ਾਸਨ ਤੋਂ ਜਿਹਦਾ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਦਿਨ ਦਿਹਾੜੇ ਜਿਹੜੇ ਵਾਰਦਾ ਤੋਰੀਏ ਨੂੰ ਕੀ ਕਹਿੰਦੇ ਹੋ ਤੁਸੀਂ ਅਸੀਂ ਆਮ ਪਾਰਟੀ ਸਰਕਾਰ ਤੋਂ ਹੀ ਹੱਥ ਛੋੜ ਕੇ ਬੇਨਤੀ ਕਰਦੇ ਆਂ ਜੀ ਜਿਹੜਾ ਵੀ ਘਰ ਦੇ ਵਿੱਚ ਵੜ ਕੇ ਸਾਡੇ ਹਮਲਾ ਹੋਇਆ ਕਿ ਇਹ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਚਾਹੀਦਾ ਹੈ ਕਿ ਹਾਂ ਵੀ ਸਖਤ ਸਖਤ ਕਾਰਵਾਈ ਇਹਨਾਂ ਦੇ ਉੱਤੇ ਹੋਣੀ ਚਾਹੀਦੀ ਹੈ ਕਿਉਂ ਸਾਡੇ ਬੰਦਿਆ ਦੇ ਮਾਰੇ ਆ ਦੇਖੋ ਜੀ ਕਿਰਪਾਨਾਂ ਵੀ ਵੱਜਣਗੀਆਂ ਨੇ ਤੇ ਉਹਨਾਂ ਨੇ ਕਿੰਨੇ ਕੀ ਕੀ ਫੜ ਕੇ ਲਿਆ ਸੀ ਇਹ ਕੀ ਕੀ ਤੇਜ਼ਦਾਰ ਹਥਿਆਰ ਕਿਹੜੇ ਕਿਹੜੇ ਸੀ ਇਹਨਾਂ ਦੇ ਕੋਲ ਸਲਵਾਰ ਸੀ ਇਹਨਾਂ ਕੋਲ ਪੈਟਰੋਲ ਬੰਬ ਸੀ ਜੀ ਬੈਟ ਸੀ ਜੀ ਬੱਲੇ ਸੀ ਤੇ ਇੱਟਾਂ ਫੜੀਆਂ ਵੀ ਸੀ ਇਹਨਾਂ ਨੇ ਜਿਹੜੀਆਂ ਇੱਕਦਮ ਆ ਕੇ ਇਹਨਾਂ ਨੇ ਹਮਲੇ ਕੀਤੇ ਨੇ ਇੱਕ ਬੰਦੇ ਦੀ ਸਕੂਟਰੀ ਵੀ ਫੜੀ ਗਈ ਹੈ ਉਹ ਸਕੂਟਰੀ ਥੱਲੇ ਖੜੀ ਹੈ ਕਿੰਨੇ ਕਿੰਨੇ ਵਜੇ ਦੀ ਗੱਲ ਹੈ ਇਹ ਰਾਤ ਦੇ 2:30 ਵਜੇ ਦੀ ਗੱਲ ਹੈ